ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੁਆਰਾ ਇੱਕ ਨਿਵੇਕਲੀ ਸ਼ੁਰੂਆਤ ਦੀ। ਜੀ ਬਿਲਕੁਲ, ਪੰਜਾਬ ਸਰਕਾਰ ਨੇ 883 ਆਮ ਆਦਮੀ ਕਲੀਨਿਕਾਂ ਦੇ ਵਿੱਚ ਮੁਫਤ ਪ੍ਰੈਗਨੈਂਸੀ ਕੇਅਰ ਸ਼ੁਰੂ ਕੀਤੀ ਹੈ। ਅਲਟਰਾਸਾਊਂਡ ਸਮੇਤ ਸਾਰੀਆਂ ਜਾਂਚਾਂ ਜਿਹੜੀਆਂ ਕਿ ਬਾਜ਼ਾਰ ਦੇ ਵਿੱਚ 800 ਤੋਂ 2000 ਦੀ ਕੀਮਤ ਦੀਆਂ ਨੇ, ਉਹ ਹੁਣ ਬਿਲਕੁਲ ਮੁਫਤ ਮਿਲਣਗੀਆਂ। ਸਿਰਫ 4 ਮਹੀਨਿਆਂ ਦੇ ਵਿੱਚ ਹੀ 10,000 ਤੋਂ ਜ਼ਿਆਦਾ ਔਰਤਾਂ ਨੂੰ ਇਸ ਸਕੀਮ ਦਾ ਫਾਇਦਾ ਹੋਇਆ। ਉਹ 1 ਕਰੋੜ ਤੋਂ ਵੱਧ ਦੀ ਬਚਤ ਕਰ ਸਕੀਆਂ ਔਰ ਇਹ ਇੱਕ ਵਧੀਆ ਹਿਊਮਨ ਇੰਟਰਸਟ ਸਟੋਰੀ ਹੈ ਜੋ ਕਿ ਜ਼ਮੀਨੀ ਪੱਧਰ ਤੇ ਅਸਲ ਅਸਰ ਦਿਖਾ ਰਹੀ ਹੈ।
ਟੈਸਟ ਮੇਰੇ ਹੋ ਹੀ ਗਏ 3-4 ਮਹੀਨੇ ਹੋ ਗਏ ਮੈਨੂੰ ਲਗਾਤਾਰ ਲਿਆ, ਮਤਲਬ ਬੜੀ ਦੇਖ ਰੇਖ ਕਰਦੇ ਆ ਹਰ ਹਫ਼ਤੇ ਬਾਅਦ। ਦਵਾਈਆਂ ਬਹੁਤ ਵਧੀਆ ਦਿੰਦੇ ਨੇ, ਬਹੁਤ ਜ਼ਿਆਦਾ ਜੀ, ਕੋਈ ਖਰਚਾ ਨਹੀਂ ਆਉਂਦਾ ਜੀ।
ਗਰਭਵਤੀ ਮਹਿਲਾਵਾਂ ਦੇ ਪੈਸੇ ਦੀ ਗੱਲ ਕਰਦੇ ਹਾਂ ਤੇ ਉਹਨਾਂ ਦਾ ਪੈਸਾ ਵੀ ਬਚ ਰਿਹਾ, ਘਰ ਦੇ ਨੇੜੇ ਦੇਖਭਾਲ ਵੀ ਮਿਲ ਰਹੀ ਹੈ ਤੇ ਰਾਹਤ ਵੀ ਉਹ ਹੁਣ ਮਹਿਸੂਸ ਕਰ ਰਹੀਆਂ ਨੇ। ਪੰਜਾਬ ਸਰਕਾਰ ਆਮ ਆਦਮੀ ਕਲੀਨਿਕਾਂ ਰਾਹੀਂ ਮਾਵਾਂ ਦੀ ਸਿਹਤ ਦੀ ਦੇਖਭਾਲ ਦੇ ਵਿੱਚ ਵੱਡਾ ਬਦਲਾਵ ਲੈ ਕੇ ਆ ਰਹੀ ਹੈ।
Okay, basically it's a Aam Aadmi Clinic here, which is started 2022 ਤੋਂ ਸਟਾਰਟ ਹੋਇਆ ਹੈ ਐਂਡ ਡੇ ਬਾਈ ਡੇ ਇਹਦੇ ਵਿੱਚ ਪ੍ਰੋਗਰੈਸ ਦੇਖਣ ਨੂੰ ਮਿਲ ਰਿਹਾ। ਅਰਲੀਅਰ ਪੰਜਾਬ ਗਵਰਨਮੈਂਟ ਦੇ ਦੁਆਰਾ ਸਾਨੂੰ 81 ਟਾਈਪਸ ਦੀਆਂ ਮੈਡੀਸਿਨਸ ਪ੍ਰੋਵਾਈਡਡ ਸੀਗੀਆਂ ਵਿਦ ਲੈਬ ਟੈਸਟ ਸੀ 41 ਤਰ੍ਹਾਂ ਦੇ। ਜਿਵੇਂ ਜਿਵੇਂ ਸਮਾਂ ਅੱਗੇ ਨਿਕਲ ਰਿਹਾ, governments are updating the things ਤਾਂ ਕਿ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਗਵਰਨਮੈਂਟ ਨੂੰ ਪਤਾ ਲੱਗ ਰਿਹਾ ਕਿ ਪੇਸ਼ੈਂਟ ਫੁੱਟਫਾਲ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਸੈਂਟਰਸ ਦੇ ਅੰਦਰ, ਤਾਂ ਗਵਰਨਮੈਂਟ ਅਪਗ੍ਰੇਡ ਕਰ ਰਹੀ ਹੈ ਹਰ ਚੀਜ਼ ਨੂੰ। ਜਿਵੇਂ ਪਹਿਲਾਂ 82, ਹੁਣ 100 ਪਲੱਸ ਮੈਡੀਸਿਨਸ ਕੀਤੀਆਂ ਵਾ।
ਪਹਿਲਾਂ 70% ਤੋਂ ਵੀ ਘੱਟ ਗਰਭਵਤੀ ਔਰਤਾਂ ਪਹਿਲੀ ਵਾਰ ਜਾਂਚ ਲਈ ਜਾਂਦੀਆਂ ਸਨ ਤੇ ਗਰਭਵਤੀ ਮਹਿਲਾਵਾਂ ਦੀ ਮੌਤ ਦਰ ਜਿਹੜੀ ਹੈ 90 ਪ੍ਰਤੀ 1 ਲੱਖ ਸੀ। ਜਦੋਂ ਹੁਣ ਦੀ ਗੱਲ ਕੀਤੀ ਜਾਂਦੀ ਹੈ ਤੇ 883 ਆਮ ਆਦਮੀ ਕਲੀਨਿਕਾਂ ਦੇ ਵਿੱਚ ਮੁਫਤ ਪ੍ਰੈਗਨੈਂਸੀ ਕੇਅਰ ਚੱਲ ਰਹੀ ਹੈ। 20,000 ਗਰਭਵਤੀ ਔਰਤਾਂ ਹਰ ਮਹੀਨੇ AAC ਆਉਂਦੀਆਂ ਨੇ ਔਰ ਸਾਰੀਆਂ ਜਾਂਚਾਂ ਜਿਵੇਂ ਕਿ HIV, ਖੂਨ ਦੀ ਜਾਂਚ, ਸ਼ੂਗਰ, ਥਾਇਰਾਇਡ, ਹੈਪੇਟਾਈਟਸ, ਬੱਚੇ ਦੀ ਧੜਕਣ ਤੇ ਹੋਰ ਬਹੁਤ ਸਾਰੀਆਂ ਮੁਫਤ ਕੀਤੀਆਂ ਜਾਂਦੀਆਂ ਨੇ। ਅਲਟਰਾਸਾਊਂਡ ਵੀ ਬਿਲਕੁਲ ਮੁਫਤ ਕੀਤਾ ਜਾਂਦਾ, ਜਿਸ ਦੀ ਬਾਜ਼ਾਰ ਦੀ ਕੀਮਤ 800 ਤੋਂ 2000 ਰੁਪਏ ਹੈ। 1 ਕਰੋੜ ਦੀ ਬਚਤ ਕੀਤੀ ਜਾ ਰਹੀ ਹੈ। ਨਾਲ ਦੀ ਨਾਲ 10,000 ਤੋਂ ਜ਼ਿਆਦਾ ਔਰਤਾਂ ਨੇ ਸਿਰਫ 4 ਮਹੀਨਿਆਂ ਦੇ ਵਿੱਚ ਇਹ ਬਚਤ ਕੀਤੀ ਹੈ। 5000 ਹਾਈ ਰਿਸਕ ਪ੍ਰੈਗਨੈਂਸੀ ਹਰ ਮਹੀਨੇ ਪਛਾਣੀਆਂ ਜਾਂਦੀਆਂ ਨੇ ਤੇ ਸਪੈਸ਼ਲਿਸਟ ਕੇਅਰ ਲਈ ਵੀ ਭੇਜੀਆਂ ਜਾਂਦੀਆਂ ਨੇ। 4,03,000 ਔਰਤਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਹਰ ਸਾਲ ਪੰਜਾਬ ਵਿੱਚ ਉਹ ਗਰਭਵਤੀ ਹੁੰਦੀਆਂ ਨੇ। ਸਭ ਨੂੰ ਇਸ ਦਾ ਫਾਇਦਾ ਮਿਲ ਸਕਦਾ ਹੈ ਤੇ ਔਰਤਾਂ ਨੂੰ ਹੁਣ ਘਰ ਦੇ ਨੇੜੇ ਵਧੀਆ ਦੇਖਭਾਲ ਮਿਲ ਰਹੀ ਹੈ। ਜਦੋਂ ਅਸੀਂ ਹਸਪਤਾਲਾਂ ਦੀਆਂ ਲੰਬੀਆਂ ਕਤਾਰਾਂ ਦੀ ਗੱਲ ਕਰਦੇ ਹਾਂ ਤੇ ਉਸ ਤੋਂ ਵੀ ਹੁਣ ਉਹ ਬਚ ਸਕਦੀਆਂ ਨੇ ਤੇ ਹਜ਼ਾਰਾਂ ਰੁਪਏ ਵੀ ਬਚਾ ਸਕਦੀਆਂ ਨੇ। ਆਉਣ ਵਾਲੀਆਂ ਪੀੜ੍ਹੀਆਂ ਦੀ ਜਿੱਥੇ ਗੱਲ ਕੀਤੀ ਜਾਂਦੀ ਹੈ ਤੇ ਸਿਹਤ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਦਿਸ਼ਾ ਵਿੱਚ ਇਹ ਇੱਕ ਅਜਿਹਾ ਪਹਿਲਕਦਮੀ ਦੇ ਆਧਾਰ ਤੇ ਚੁੱਕਿਆ ਗਿਆ ਕਦਮ ਹੈ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਜਣੇਪਾ ਸਿਹਤ ਸੰਭਾਲ ਪ੍ਰਣਾਲੀ ਨੂੰ ਸਫਲਤਾਪੂਰਵਕ ਵਿਕੇਂਦਰੀਕ੍ਰਿਤ ਕੀਤਾ ਹੈ। ਆਮ ਆਦਮੀ ਕਲੀਨਿਕ ਹੁਣ ਗਰਭਵਤੀ ਔਰਤਾਂ ਲਈ ਨਵੀਂ ਜੀਵਨ ਰੇਖਾ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ ਹੈ।
ਸਿਰਫ 4 ਹੀ ਮਹੀਨਿਆਂ ਦੇ ਵਿੱਚ ਪ੍ਰੋਟੋਕੋਲ ਆਧਾਰਿਤ ਪ੍ਰੈਗਨੈਂਸੀ ਦੇਖਭਾਲ ਮਾਡਲ ਹੇਠ ਸੇਵਾਵਾਂ ਲੈਣ ਵਾਲੀਆਂ ਔਰਤਾਂ ਦੀ ਗਿਣਤੀ ਦੇ ਵਿੱਚ ਭਾਰੀ ਵਾਧਾ ਦਰਜ ਕੀਤਾ ਗਿਆ ਤੇ ਹਰ ਮਹੀਨੇ ਲਗਭਗ 20,000 ਗਰਭਵਤੀ ਔਰਤਾਂ ਆਮ ਆਦਮੀ ਕਲੀਨਿਕਾਂ ਤੱਕ ਪਹੁੰਚ ਕਰ ਰਹੀਆਂ ਨੇ। ਇਸ ਦੇ ਨਾਲ ਹੁਣ ਬਹੁਤ ਹੀ ਵੱਡਾ ਫਾਇਦਾ ਜਿਹੜਾ ਹੈ ਉਹ ਔਰਤਾਂ ਨੂੰ ਹੋ ਰਿਹਾ, ਖਾਸ ਕਰਕੇ ਜਦੋਂ ਉਹਨਾਂ ਦੀ ਸਿਹਤਯਾਬੀ ਦੀ ਗੱਲ ਕਰਦੇ ਹਾਂ, ਬੱਚੇ ਦੀ ਗੱਲ ਕਰਦੇ ਹਾਂ, ਔਰਤਾਂ ਦੀ ਖੁਦ ਦੀ ਗੱਲ ਕਰਦੇ ਹਾਂ ਔਰ ਨਾਲ ਦੀ ਨਾਲ ਉਸ ਪੈਸੇ ਦੀ ਗੱਲ ਕਰ ਰਹੇ ਹਾਂ ਜਿਹੜਾ ਉਹ ਸੇਵ ਕਰ ਸਕਦੀਆਂ ਨੇ। ਸੋ ਬਹੁਤ ਹੀ ਅਹਿਮ ਤੇ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦੇ ਵੱਲੋਂ, ਜਿਸ ਲਈ ਜਿਹੜੀ ਵੀ ਔਰਤ ਮਾਂ ਬਣਨ ਦਾ ਸੁਪਨਾ ਦੇਖ ਰਹੀ ਹੈ, ਉਸ ਨੂੰ ਹੁਣ ਬਹੁਤ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਸ ਦਾ ਸਾਹਮਣਾ ਬਿਲਕੁਲ ਵੀ ਨਹੀਂ ਕਰਨਾ ਪਏਗਾ।